ਜਲਾਲਾਬਾਦ ਦੇ ਪਿੰਡ ਘਾਂਗਾ ਕਲਾਂ ਵਿਖੇ ਬਾਬਾ ਗਰੀਬ ਦਾਸ ਦੀ ਕੁਟੀਆ ਤੇ ਲੱਗਿਆ ਸਾਲਾਨਾ ਮੇਲਾ, ਪਹੁੰਚੇ ਗਾਇਕ ਮੀਤ ਬਰਾੜ ਅਤੇ ਹਰਮਨਦੀਪ ਨੇ ਬੰਨ੍ਹੇ ਰੰਗ। ਜਲਾਲਾਬਾਦ ਦੇ ਨਜ਼ਦੀਕੀ ਪਿੰਡ ਘਾਂਗਾ ਕਲਾਂ ਵਿਖੇ ਇਸ ਸਾਲ ਵੀ ਬਾਬਾ ਗਰੀਬ ਦਾਸ ਦੀ ਕੁਟੀਆ ਤੇ ਮੇਲਾ ਬੜੀ ਧੂਮਧਾਮ ਅਤੇ ਸ਼ਰਧਾ ਭਾਵਨਾ ਦੇ ਨਾਲ ਲਗਾਇਆ ਗਿਆ, ਜਿੱਥੇ ਸੰਗਤਾਂ ਦੂਰੋਂ ਨੇੜਿਓਂ ਪਹੁੰਚ ਕੇ ਨਤਮਸਤਕ ਹੋਈਆਂ ਅਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੇਲੇ ਦੇ ਵਿੱਚ ਬਾਬਾ ਜੀ ਦਾ ਅਤੁੱਟ ਲੰਗਰ ਸਾਰਾ ਦਿਨ ਵਰਤਾਇਆ ਗਿਆ। ਮੇਲਾ ਕਮੇਟੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਸ ਮੇਲੇ ਦੇ ਵਿੱਚ ਹਰ ਸਾਲ ਉੱਚ ਕੋਟੀ ਦੇ ਕਲਾਕਾਰਾਂ ਨੂੰ ਸੱਦਾ ਦਿੱਤਾ ਜਾਂਦਾ ਹੈ। ਇਸ ਵਾਰ ਦਗਾਣਾ ਜੋੜੀ ਮੀਤ ਬਰਾੜ ਅਤੇ ਹਰਮਨਦੀਪ ਨੇ ਰੰਗ ਬੰਨ੍ਹੇ ਅਤੇ ਦਰਸ਼ਕਾਂ ਨੂੰ ਝੂਮਣ ਲਾ ਦਿੱਤਾ। ਮੇਲਾ ਕਮੇਟੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਮੇਲਾ ਹਰ ਸਾਲ ਉੱਨੀ ਹਾੜ ਨੂੰ ਸਾਲ ਦੇ ਵਿੱਚ ਇੱਕ ਵਾਰ ਲਗਾਇਆ ਜਾਂਦਾ ਹੈ, ਜਿਸ ਦੇ ਵਿੱਚ ਸੱਭਿਆਚਾਰਕ ਪ੍ਰੋਗਰਾਮ ਅਤੇ ਖੇਲ ਕਬੱਡੀ ਕੁਸ਼ਤੀਆਂ ਦੇ ਮੁਕਾਬਲੇ ਕਰਵਾਏ ਜਾਂਦੇ ਹਨ ਅਤੇ ਜੇਤੂ ਟੀਮਾਂ ਨੂੰ ਵੱਡੇ ਇਨਾਮ ਵੀ ਦਿੱਤੇ ਜਾਂਦੇ ਹਨ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ ਫੇਸਬੁੱਕ ਪੇਜ ਤੇ ਨਵੇਂ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ।
ਨੀ ਤੂੰ ਗੁੱਡੀਆਂ ਨਾਲ ਖੇਡਦੀ ਸੀ ਕੱਲ ਪਰਸੋਂ, ਸਾਨੂੰ ਤੱਕ ਬੂਹਾ ਫੇਰਦੀ ਸੀ ਕੱਲ ਪਰਸੋਂ। ਨੀ ਤੂੰ ਗੁੱਡੀਆਂ ਨਾਲ ਖੇਡਦੀ ਸੀ ਕੱਲ ਪਰਸੋਂ, ਸਾਨੂੰ ਤੱਕ ਬੂਹਾ ਫੇਰਦੀ ਸੀ ਕੱਲ ਪਰਸੋਂ, ਸਾਨੂੰ ਤੱਕ ਬੂਹਾ ਫੇਰਦੀ ਸੀ ਕੱਲ ਪਰਸੋਂ। ਵਾਦੇ ਇਕਰਾਰ ਤੈਨੂੰ ਕਰਨੇ ਨਾ ਆਏ, ਵਾਦੇ ਇਕਰਾਰ ਤੈਨੂੰ ਕਰਨੇ, ਨੀ ਤੂੰ ਆਸ਼ਕਾਂ ਨੂੰ ਲਾਰੇ ਲਾਉਣ ਸਿੱਖ ਵੀ ਲੈ। ਸੰਭਲ ਕੇ ਤੁਰਨਾ ਨਾ ਆਇਆ ਤੈਨੂੰ ਬਿੱਲੋ, ਨੀ ਤੂੰ ਮੁੰਡਿਆਂ ਚ ਵੈਰ ਪਾਉਣੇ, ਮੁੰਡਿਆਂ ਚ ਵੈਰ ਪਾਉਣੇ ਸਿੱਖ ਵੀ ਲੈ। ਸੰਭਲ ਕੇ ਤੁਰਨਾ ਨਾ ਆਇਆ ਤੈਨੂੰ ਬਿੱਲੋ, ਨੀ ਤੂੰ ਮੁੰਡਿਆਂ ਚ ਵੈਰ ਪਾਉਣੇ ਸਿੱਖ ਵੀ ਲੈ।
ਵੇ ਮੈਂ ਧਰਤੀ ਦੀ ਹਿੱਕਣੀ ਤੇ ਰੱਖਾਂ ਜਦੋਂ ਪੈਰ, ਉਦੋਂ ਬਿਨਾਂ ਪੁੱਛੇ ਸਾਗਰਾਂ ਚੋਂ ਉੱਠ ਪੈਂਦੀ ਲਹਿਰ। ਵੇ ਮੈਂ ਧਰਤੀ ਦੀ ਹਿੱਕਣੀ ਤੇ ਉਦੋਂ ਬਿਨਾਂ ਪੁੱਛੇ ਸਾਗਰਾਂ ਚੋਂ, ਉਦੋਂ ਬਿਨਾਂ ਪੁੱਛੇ ਸਾਗਰਾਂ ਚੋਂ ਉੱਠ ਪੈਂਦੀ ਲਹਿਰ। ਨਜ਼ਰਾਂ ਮਿਲਾ ਕੇ ਹੋ ਜਾ ਪਾਉਣ ਸ਼ਰਮਿੰਦਾ, ਨਜ਼ਰਾਂ ਮਿਲਾ ਕੇ ਹੋ ਜਾ ਪਾਉਣ ਸ਼ਰਮਿੰਦਾ, ਜਿੱਤੇ ਕਾਲਜ ਨੂੰ ਜਾਂਦੀ ਸੂਟ ਪਾ ਕੇ ਲਾਲ ਮੈਂ। ਦਾਰੂ ਦੀਆਂ ਬੋਤਲਾਂ 'ਚ ਮੱਚ ਜੇ ਤੂੰ ਹਾਈ ਠੇਕੇ ਮੂਰਤੀ ਚ ਲੰਘ ਜਾ, ਠੇਕੇ ਮੂਰਤੀ ਚ ਲੰਘ ਜਾ ਭੁਲੇਖੇ ਨਾਲ ਮੈਂ। ਦਾਰੂ ਦੀਆਂ ਬੋਤਲਾਂ 'ਚ ਮੱਚ ਜੇ ਤੂੰ ਹਾਈ ਠੇਕੇ ਮੂਰਤੀ ਚ ਲੰਘ ਭੁਲੇਖੇ ਨਾਲ ਮੈਂ।
ਨੀ ਤੂੰ ਕੁੜੀ ਹਾਲੇ ਨਵੀਂ, ਤੇਰੇ ਨਖਰੇ ਪੁਰਾਣੇ, ਤੈਨੂੰ ਕੱਢਣੇ ਨਾ ਆਏ ਹਲੇ ਚਾਦਰਾਂ ਸਰਾਣੇ।
ਨੀ ਤੂੰ ਕੁੜੀ ਹਲੇ ਨਵੀਂ, ਤੇਰੇ ਨਖਰੇ ਪੁਰਾਣੇ, ਤੈਨੂੰ ਕੱਢਣੇ ਨਾ ਆਏ ਹਲੇ ਤੇਰਾ ਸਲਾਣੇ, ਤੈਨੂੰ ਕੱਢਣੇ ਨਾ ਆਏ ਹਲੇ ਤੇਰਾ ਸਲਾਣੇ। ਪੁਲੀ ਚ ਪਾਈ ਪੀਂਘ ਆਈ ਨਾ ਚੜਾਉਣੀ, ਆਈ ਨਾ ਚੜਾਉਣੀ। ਤੂੰ ਉੱਠਦੇ ਪਰਿੰਦੇ ਲਾਉਣੇ ਸਿੱਖਦੀ ਸੰਭਲ ਕੇ ਤੁਰਨਾ ਨਾ ਆਇਆ ਤੈਨੂੰ ਬਿੱਲੋ, ਨੀ ਤੂੰ ਮੁੰਡਿਆਂ ਚ ਵੈਰ ਪਾਉਣੇ, ਮੁੰਡਿਆਂ ਚ ਵੈਰ ਪਾਉਣੇ ਸਿੱਖਦੀ ਲੈ। ਸੰਭਲ ਕੇ ਤੁਰਨਾ ਨਾ ਆਇਆ ਤੈਨੂੰ ਬਿੱਲੋ, ਨੀ ਤੂੰ ਮੁੰਡਿਆਂ ਚ ਵੈਰ ਪਾਉਣੇ ਸਿੱਖਦੀ ਲੈ।
ਸੰਗ ਦਿਲ ਸੰਗਾਲੀ ਪਿੰਡ ਛੱਡ ਕਾਹਤੋਂ ਆਇਆ, ਸਾਰਾ ਜਾਣਦੇ ਜ਼ਮਾਨਾ ਮੇਰੀ ਅੱਖ ਦਾ ਸਤਾਇਆ। ਸੰਗ ਦਿਲ ਸੰਗਾਲੀ ਪਿੰਡ ਛੱਡ ਕਾਹਤੋਂ ਆਇਆ, ਸਾਰਾ ਜਾਣਦੇ ਜ਼ਮਾਨਾ ਮੇਰੀ ਅੱਖ ਦਾ ਸਤਾਇਆ। ਪੁੱਛ ਕਦੇ ਆ ਕੇ ਤੂੰ ਸੌਂਦਾ ਸੀ ਕੁਆਰੇ, ਪੁੱਛ ਕਦੇ ਆ ਕੇ ਤੂੰ ਸੌਂਦਾ ਸੀ ਕੁਆਰੇ, ਕੀਤਾ ਜਿੱਥੋਂ ਦਾ ਸ਼ੁਦਾਈ ਜੱਟ ਦਾ। ਦਾਰੂ ਦੀਆਂ ਬੋਤਲਾਂ 'ਚ ਮੱਚ ਜੇ ਦੁਹਾਈ ਠੇਕੇ ਮੂਰਤੀ ਜਲੰਗ ਜਾ, ਠੇਕੇ ਮੂਰਤੀ ਜਲੰਗ ਜਾ ਭੁਲੇਖੇ ਨਾਲ।
ਇੱਕ ਤੁਰਨਾ ਨਾ ਆਇਆ ਤੈਨੂੰ ਬਿੱਲੋ, ਨੀ ਤੂੰ ਮੁੰਡਿਆਂ ਚ ਵੈਰ ਪਾਉਣੇ ਸਿੱਖਦੀ ਲੈ।
ਦਾਰੂ ਦੀਆਂ ਬੋਤਲਾਂ 'ਚ ਮੱਚ ਜੇ ਦੁਹਾਈ ਠੇਕੇ ਮੂਰਤੀ ਜਲੰਗ ਜਾ ਭੁਲੇਖੇ ਨਾਲ।
ਸੰਭਲ ਕੇ ਤੁਰਨਾ ਨਾ ਆਇਆ ਤੈਨੂੰ ਬਿੱਲੋ, ਨੀ ਤੂੰ ਮੁੰਡਿਆਂ ਚ ਵੈਰ ਪਾਉਣੇ ਸਿੱਖਦੀ ਲੈ।
ਦਾਰੂ ਦੀਆਂ ਬੋਤਲਾਂ 'ਚ ਮੱਚ ਜੇ ਦੁਹਾਈ ਠੇਕੇ ਮੂਰਤੀ ਜਲੰਗ ਜਾ ਭੁਲੇਖੇ ਨਾਲ।
ਸੰਭਲ ਕੇ ਤੁਰਨਾ ਨਾ ਆਇਆ ਤੈਨੂੰ ਬਿੱਲੋ, ਨੀ ਤੂੰ ਮੁੰਡਿਆਂ ਚ ਵੈਰ ਪਾਉਣੇ, ਵੈਰ ਪਾਉਣੇ, ਵੈਰ ਪਾਉਣੇ, ਵੈਰ ਪਾਉਣੇ, ਵੈਰ ਪਾਉਣੇ ਸਿੱਖਦੀ ਲੈ।
ਹਾਂਜੀ ਭਾਜੀ, ਸ਼ੁਭ ਨਾਮ ਜੀ?
ਗੁਰਜਿੰਦਰ ਸਿੰਘ।
ਅੱਜ ਪਿੰਡ ਘਾਂਗਾ ਕਲਾਂ ਦੇ ਵਿੱਚ ਮੇਲਾ ਕਰਵਾਇਆ ਗਿਆ, ਬੜਾ ਸ਼ਾਨਦਾਰ ਮੇਲਾ ਲੱਗਿਆ ਵੇਖਣ ਨੂੰ। ਕਿੱਦਾਂ ਦਾ ਪ੍ਰਬੰਧ ਹੁੰਦਾ ਮੇਲੇ ਦੇ ਵਿੱਚ ਔਰ ਕਿੰਨੇ ਸਮੇਂ ਤੋਂ ਲੱਗ ਰਿਹਾ ਮੇਲਾ?
ਇਹ ਬਹੁਤ ਪੁਰਾਣਾ ਲੱਗਦਾ ਜੀ, ਸਾਡੀ ਸੰਭਾਲਤ ਤੋਂ ਪਹਿਲਾਂ ਦਾ ਮੇਲਾ ਲੱਗਦਾ ਹੈ। ਮੇਲਾ ਸਾਡੇ ਬਜ਼ੁਰਗ ਵੀ ਕਰਾਉਂਦੇ ਰਹੇ ਆ ਪਹਿਲਾਂ ਮੇਲਾ ਇਹ।
ਜੀ।
ਤੇ ਇਹ ਵਧੀਆ ਮੇਲਾ ਵੀ ਸਾਰੇ ਪਿੰਡ ਦੇ ਸਹਿਯੋਗ ਨਾਲ ਤੇ ਨਗਰ ਨਿਵਾਸੀਆਂ ਦੇ ਤੇ ਬਾਹਰੋਂ ਢਾਣੀਆਂ ਦਾ ਵੀ ਸਹਿਯੋਗ ਹੁੰਦਾ ਆ, ਐਨ ਆਰ ਆਈ ਵੀਰਾਂ ਦਾ ਵੀ ਸਹਿਯੋਗ ਹੁੰਦਾ ਆ ਤੇ ਬਹੁਤ ਵਧੀਆ ਵੀ ਪ੍ਰਬੰਧ ਹੁੰਦੇ ਆ, ਸਾਰੀ ਸੰਗਤ ਬਹੁਤ ਸੇਵਾ ਕਰਦੀ।
ਜੇ ਗੱਲ ਕਰੀਏ ਸੱਭਿਆਚਾਰ ਪ੍ਰੋਗਰਾਮ ਦੀ ਤਾਂ ਸੱਭਿਆਚਾਰ ਪ੍ਰੋਗਰਾਮ ਕਿੱਦਾਂ ਦੇ ਆ ਤੇ ਅੱਗੇ ਕੀ ਹੋਣ ਵਾਲਾ ਹੈ?
ਇਹ ਇਹ ਤਾਂ ਜੀ ਬਜਟ ਦੇ ਹਿਸਾਬ ਨਾਲ ਹੀ ਆ ਜੀ। ਪਹਿਲਾਂ ਵੀ ਵਧੀਆ ਕਲਾਕਾਰ ਆਉਂਦੇ ਰਹੇ ਆ, ਹੁਣ ਵੀ ਸੱਭਿਆਚਾਰਕ ਵਧੀਆ ਪ੍ਰੋਗਰਾਮ ਆ। ਗਾਂਹ ਜਿਵੇਂ ਸਹਿਯੋਗ ਮਿਲੂਗਾ ਉਵੇਂ ਹੀ ਜੀ ਗਾਂਹ ਮੇਲਾ ਵਧਾਵਾਂਗੇ ਜ਼ਰੂਰ।
ਤੇ ਅੱਜ ਦੇ ਪ੍ਰੋ ਅੱਜ ਦੇ ਮੇਲੇ ਵਿੱਚ ਕੀ ਕੀ ਪ੍ਰੋਗਰਾਮ ਹੈ?
ਅੱਜ ਦੇ ਪਹਿਲਾ ਸੱਭਿਆਚਾਰਕ ਪ੍ਰੋਗਰਾਮ ਸੀ ਜੀ, ਮੀਤ ਬਰਾੜ ਤੇ ਜਸ਼ਨਮੀਤ ਦਾ ਅਖਾੜਾ ਸੀਗਾ ਜੀ। ਹੁਣ ਕਬੱਡੀ ਦੇ ਮੈਚ ਹੈਗੇ ਆ ਜੀ ਤਿੰਨ ਤੇ ਚਾਰ, ਤੇ ਬਸ ਹੁਣ ਕਬੱਡੀ ਕਰਾਉਣੀ ਜੀ।
ਜਾਣਕਾਰੀ ਲਈ ਦੱਸ ਦਿਓ, ਕਿਹੜੇ ਸਮੇਂ ਲਗਾਇਆ ਜਾਂਦਾ, ਸਾਲ ਦੇ ਵਿੱਚ ਕਿੰਨੀ ਵਾਰ ਲਗਾਇਆ ਜਾਂਦਾ?
ਇਹ ਸਾਲ ਦੇ ਵਿੱਚ ਇੱਕ ਵਾਰੀ ਲੱਗਦਾ ਜੀ, ਉੱਨੀ ਹਾੜ ਦਾ ਹੁੰਦਾ, ਸੰਤ ਬਾਬਾ ਗਰੀਬਦਾਸ ਦੀ ਯਾਦ ਵਿੱਚ ਲੱਗਦਾ ਜੀ।
ਬਹੁਤ ਪੁਰਾਣਾ ਲੱਗਦਾ ਮੈਨੂੰ।
ਜੇ ਗੱਲ ਕਰੀਏ ਸੱਭਿਆਚਾਰਕ ਪ੍ਰੋਗਰਾਮਾਂ ਦੀ ਤਾਂ ਬੜੇ ਜਿਹੜੇ ਹੋਰ ਪਿੰਡਾਂ ਵਿੱਚ ਅਲੋਪ ਹੋ ਰਹੇ ਹੈ, ਤੁਸੀਂ ਇਸ ਸੱਭਿਆਚਾਰ ਨੂੰ ਲੈ ਕੇ ਅੱਗੇ ਤੁਰ ਰਹੇ ਹੋ, ਕੀ ਕਹਿਣਾ ਚਾਹੋਗੇ?
ਇਹ ਜੀ ਮੇਲੇ ਚਾਹੀਦੇ ਆ ਕਰਾਉਣੇ, ਪੀਰ ਫਕੀਰ ਹੈਗੇ ਆ ਜੀ, ਤੇ ਹਰੇਕ ਨੂੰ ਪਿੰਡ ਨੂੰ ਸਹਿਯੋਗ ਦੇਣਾ ਚਾਹੀਦਾ। ਇਹ ਸਾਰਿਆਂ ਦੇ ਸਹਿਯੋਗ ਨਾਲ ਹੀ ਲੱਗਦੇ ਆ, ਇਕੱਲਾ ਬੰਦਾ ਕੋਈ ਨਹੀਂ ਕਰਾ ਸਕਦਾ। ਸਾਡੇ ਪਿੰਡ ਦਾ ਬਹੁਤ ਸਹਿਯੋਗ ਆ, ਢਾਣੀਆਂ ਦਾ ਸਹਿਯੋਗ ਆ, ਤੇ ਬਹੁਤ ਵਧੀਆ ਆਪਦੇ ਵੱਲੋਂ ਕੋਸ਼ਿਸ਼ ਕਰੀਦੀ ਆ ਵੀ ਵਧੀਆ ਮੇਲਾ ਕਰਾ ਸਕੇ।
ਲਾਸਟ ਵੀਡੀਓ ਵੇਖਣ ਵਾਲਿਆਂ ਨੂੰ ਬੇਨਤੀ ਆ, ਕੋਈ ਸੰਦੇਸ਼ ਕਰਨਾ ਚਾਹੋ?
ਆਹੀ ਵੀ ਪਿੰਡ 'ਚ ਵੀ ਮੇਲੇ ਕਰਾਓ, ਟੂਰਨਾਮੈਂਟ ਕਰਾਓ, ਨਸ਼ਿਆਂ ਵੱਲੋਂ ਜਿਹੜੇ ਮੁੰਡੇ ਜਾ ਰਹੇ ਆ, ਗਰਾਊਂਡ ਖੇਡ ਗਰਾਊਂਡ ਜ਼ਰੂਰ ਬਣਾਓ। ਗਰਾਊਂਡ ਦੇ ਵਿੱਚ ਹਰੇਕ ਸਰਪੰਚ ਨੂੰ ਬੇਨਤੀ ਆ ਵੀ ਜਿਹੜੇ ਨਸ਼ਿਆਂ ਵੱਲ ਜਾ ਰਹੇ ਆ ਉਹ ਇੱਧਰ ਖੇਡਾਂ ਵੱਲ ਆਉਣ ਤੇ ਗਰਾਊਂਡ ਨਾਲ ਜੁੜਨ।
ਕੁਲਵਿੰਦਰ ਸਿੰਘ ਜੀ।
ਅਰੇ ਕੁਲਵਿੰਦਰ ਸਿੰਘ, ਬਹੁਤ ਵਧੀਆ ਮੇਲਾ, ਸ਼ਾਨਦਾਰ ਮੇਲਾ ਕਰਵਾ ਰਹੇ ਹੋ, ਕੀ ਕਹਿਣਾ ਚਾਹੋਗੇ?
ਬਸ ਇਸ ਤਰ੍ਹਾਂ ਹੀ ਨੌਜਵਾਨਾਂ ਦਾ ਸਹਿਯੋਗ ਚਾਹੀਦਾ ਸਾਰੇ ਭਰਾਵਾਂ ਦਾ, ਇਹਨਾਂ ਨਾਲ ਏਕਤਾ ਬਣਦਾ ਜੇ ਸੱਭਿਆਚਾਰਕ ਪੁਰਾਣੇ ਮੇਲੇ ਲੱਗਦੇ ਰਹਿਣ ਤਾਂ ਸਾਰੇ ਮੁੰਡੇ ਜਿਹੜੇ ਇਤਫਾਕ ਨਾਲ ਰਹਿੰਦੇ ਨੇ, ਸਾਰੇ ਪਿੰਡ ਦਾ ਸਹਿਯੋਗ ਹੈ ਵਧੀਆ। ਸਾਡੇ ਸਾਰੇ ਪੰਚਾਇਤ, ਦੋ ਪੰਚਾਇਤਾਂ ਨੇ ਸਾਡੇ ਪਿੰਡ ਦੀਆਂ, ਦੋ ਦਾ ਵਧੀਆ ਸਹਿਯੋਗ ਹੈ। ਬਾਕੀ ਨੌ ਹਜ਼ਾਰ ਮੁੰਡੇ ਜਿੰਨੇ ਨੇ ਸਾਰੇ ਨਸ਼ਿਆਂ ਤੋਂ ਰਹਿਤ ਨੇ। ਸਾਡੇ ਕਬੱਡੀ ਦੀਆਂ ਵੀ ਦੋ ਟੀਮਾਂ ਜਿਹੜੀਆਂ ਨੇ ਪੂਰੀਆਂ ਟੌਪ ਦੀਆਂ।
ਜੀ, ਗੱਲ ਕਰੀਏ ਦੋ ਪਿੰਡਾਂ ਦੀ, ਤੁਸੀਂ ਸਹਿਯੋਗ ਦੀ ਗੱਲ ਕੀਤੀ ਹੈ। ਅਕਸਰ ਹੀ ਇਦਾਂ ਹੁੰਦਾ ਹੈ ਕਿ ਅ, ਜਦੋਂ ਮੇਲਾ ਹੁੰਦਾ ਹੈ, ਮੇਲਾ ਕਮੇਟੀਆਂ ਦੇ ਵਿੱਚ ਪ੍ਰਧਾਨਗੀਆਂ ਦਾ ਬੜਾ ਰੌਲਾ ਹੁੰਦਾ ਹੈ।
ਨਹੀਂ ਨਹੀਂ, ਸਾਡੇ ਕੋਈ ਰੌਲਾ ਨਹੀਂ ਜੀ, ਪੰਚਾਇਤਾਂ ਦੋ ਨੇ, ਨਗਰ ਸਾਡਾ ਇੱਕੋ ਹੀ ਹੈ।
ਕਿ ਠੀਕ ਹੈ ਜੀ।
ਪੰਚਾਇਤਾਂ ਦੋ ਨੇ, ਢਾਣੀਆਂ ਦੀ ਲਾਗੇ ਤੇ ਪਿੰਡ ਦੀ ਲਾਗੇ।
ਕਹਿਣ ਤੋਂ ਮਤਲਬ ਰਲ ਮਿਲ ਕੇ ਜਿਹੜੇ ਮੇਲੇ ਦਾ ਉਪਰਾਲਾ ਕਰਦੇ ਤੇ ਕਬੱਡੀ ਦੇ ਕਿਸ ਤਰ੍ਹਾਂ ਦੇ ਇੰਤਜ਼ਾਮ ਨੇ?
ਹਾਂ ਹਾਂ, ਪੂਰਾ ਪੂਰਾ। ਕਬੱਡੀ ਦੇ ਇੰਤਜ਼ਾਮ ਬੜੇ ਜੀ, ਸਾਡੀਆਂ ਟੀਮਾਂ ਆਪਦੀਆਂ ਨੇ ਦੋ ਤਾਂ ਪਿੰਡ ਦੀਆਂ, ਇਹਨਾਂ ਮੁੰਡਿਆਂ ਨੇ ਸੋਨੂ ਹੋਰਾਂ ਨੇ ਬਣਾਈਆਂ ਨੇ ਟੀਮਾਂ, ਬਹੁਤ ਵਧੀਆ ਮੈਚ ਕਰਾਵੇ।
ਲਾਸਟ ਬੇਨਤੀ ਆ, ਕੋਈ ਸੰਦੇਸ਼?
ਬੇਨਤੀ ਇਹ ਹੈ ਮੁੰਡਿਆਂ ਨੂੰ ਵੀ ਨਸ਼ਿਆਂ ਤੋਂ ਰਹਿਤ ਹੋਵੋ, ਆਪਦੇ ਪੰਜਾਬ ਨਾਲ ਜੁੜੋ, ਬਾਹਰ ਭੱਜਣ ਦੀ ਕੋਈ ਲੋੜ ਨਹੀਂ ਧੱਕੇ ਖਾਣ ਦੀ, ਆਪਦੇ ਪੰਜਾਬ ਨੂੰ ਸੰਭਾਲੋ। ਸੱਭਿਆ ਜਿਹੜਾ ਆਪਣਾ ਪ੍ਰੋਗਰਾਮ ਚੱਲਦੇ ਨੇ ਪਹਿਲੋਂ ਪੁਰਾਣੇ ਬਜ਼ੁਰਗਾਂ ਦੇ ਸਾਰੇ ਪ੍ਰੋਗਰਾਮ, ਉਹਨਾਂ ਨੂੰ ਬਰਕਰਾਰ ਰੱਖੀਏ। ਬਾਹਰ ਜਾਣ ਦੀ ਕੋਈ ਲੋੜ ਨਹੀਂ, ਇੱਥੇ ਕੰਮਕਾਰ ਵਾਧੂ ਨੇ, ਆਪਦੇ ਚੰਗੇ ਕੰਮ ਕਰੋ, ਖੇਤੀਬਾੜੀ ਕਰੋ ਜਾਂ ਹੋਰ ਕੰਮ ਕਰੋ, ਗੇਮਾਂ ਕਰੋ, ਨਸ਼ਿਆਂ ਤੋਂ ਰਹਿਤ ਹੋਵੋ।
ਠੀਕ, ਓਕੇ।
ਠੀਕ ਹੈ ਭਾਈ।